ਫੜ ਇਹਨੂੰ ਇੱਕ ਮਿੰਟ। ਤੈਨੂੰ ਸ਼ਰਮ ਹੈਗੀ ਆ? ਬਬਲੀ, ਮੈਂ ਚੱਲਿਆ ਗੁਰਦੁਆਰੇ ਫਿਰ।
ਓ ਰੁਕੋ।
ਤੂੰ ਆ ਜੀਂ ਫਿਰ ਨਾਲ।
ਰੁਕ ਜਾਓ ਇੱਕ ਮਿੰਟ, ਲਿਫਾਫਾ ਵੀ ਲੈ ਹੀ ਲੈਣੀ। ਇੱਕ ਮਿੰਟ, ਇੱਕ ਮਿੰਟ। ਵਾਹਿਗੁਰੂ, ਵਾਹਿਗੁਰੂ ਸੱਚੇ। ਮੈਂ ਤਿਆਰ ਹੀ ਸੀਗੀ, ਮੈਨੂੰ ਕਿੱਥੇ ਛੱਡ ਕੇ ਚੱਲੇ? ਦੇਖੋ।
ਉਹ ਤਿਆਰ ਤਾਂ ਸੀ, ਆ ਕੀ ਯਾਰ, ਦੁੱਧ ਲਿਆਣਾ ਵਾ?
ਆ ਡੋਲੂ ਫੜੋ।
ਓਏ, ਕੀ ਲਿਆਣਾ? ਦੁੱਧ ਲਿਆਦਾ ਤੈਨੂੰ।
ਲੰਗਰ ਨੀਗਾ ਅੱਜ ਗੁਰਦੁਆਰੇ, ਸਬਜ਼ੀ ਲੈ ਕੇ ਆਉਣੀ, ਅੱਜ ਫੁਲਕੇ, ਅੱਜ ਖੀਰ।
ਆਹ ਫੜ ਇਹਨੂੰ ਇੱਕ ਮਿੰਟ। ਤੈਨੂੰ ਸ਼ਰਮ ਹੈਗੀ ਆ? ਗੁਰਦੁਆਰੇ ਜਾਣਾ ਆ, ਤੂੰ ਡੋਲੂ ਚੱਕ ਲਿਆ। ਲੰਗਰ ਕਾਹਦੇ ਵਾਸਤੇ ਹੁੰਦਾ ਆ?
ਗੋਲਡੀ, ਲੰਗਰ ਤਾਂ ਚੱਲ ਵਰਤਾਉਣ ਵਾਸਤੇ ਹੁੰਦੇ, ਆਪਾਂ ਉੱਥੇ ਖਾਵਾਂਗੇ ਡੈਡੀ ਵਾਸਤੇ ਤੇ ਆਂਢ ਗੁਆਂਢ ਵੀ। ਚੱਲ ਬੰਦਾ, ਮੈਂ ਕਹਿ ਤਾ ਉਹਨਾਂ ਨੂੰ ਤਾਂ ਸਗੋਂ ਵੀ ਅਸੀਂ ਪਰਚੀ ਕਟਾਈ ਆ ਉੱਥੇ, ਆ ਜਾਓ।
ਪਰਚੀ ਕਟਾਈ ਆ ਨਾ, ਲੋਕੀ ਜਿਹੜਾ ਦਸਵੰਧ ਕੱਢਦੇ ਆ ਨਾ ਗੁਰਦੁਆਰਿਆਂ 'ਚ, ਦਾਨ ਕੋਈ ਦਿੰਦੇ ਆ ਲੰਗਰ ਵਾਸਤੇ, ਲੰਗਰ ਹੁੰਦਾ ਉਹਨਾਂ ਵਾਸਤੇ ਜਿਹੜੇ ਬੰਦੇ ਗਰੀਬ ਆ ਵੀ ਪਰਿਵਾਰ ਸਮੇਤ ਉੱਥੇ ਜਾ ਕੇ ਲੰਗਰ ਖਾ ਕੇ ਆਣ। ਤੂੰ ਤਾਂ ਅਨਪੜ੍ਹ ਜਨਾਨੀ ਵਾਂਗੂ ਆ ਡੋਲੂ ਚੱਕ ਲਏ।
ਅਨਪੜ੍ਹ ਨਹੀਂ ਗੀ ਗੋਲਡੀ, ਮੈਂ ਤਾਂ ਰੱਜੀ ਨੂੰ ਵੀ ਕਹਿ ਤਾ ਵੀ ਅਸੀਂ ਗੁਰਦੁਆਰੇ ਪਰਚੀ ਕਟਾਈ ਆ ਵੀ ਤੂੰ
ਉਹ ਪਰਚੀ ਕਟਾਈ, ਮੇਰੀ ਗੱਲ ਸੁਣ, ਜਿਹੜੀ ਸੇਵਾ ਹੁੰਦੀ ਹੈ ਨਾ, ਉਹ ਕਹਿੰਦੇ ਆ ਇੱਕ ਹੱਥ ਨਾਲ ਕਰੋ, ਦੂਜੇ ਹੱਥ ਨੂੰ ਪਤਾ ਨਾ ਲੱਗੇ। ਤੂੰ ਤਾਂ ਸਾਰੇ ਸ਼ਹਿਰ ਨੂੰ ਸੁਣਾਤਾ, ਕਦੀ ਰੱਜੀ ਨੂੰ ਕਹਿਤਾ, ਕਦੀ ਕਿਸੇ ਨੂੰ ਕਹਿਤਾ, ਤੂੰ ਆ ਡੋਲੂ ਚੱਕ ਲਏ। ਮਾੜਾ ਮੋਟਾ ਨਾ ਸ਼ਰਮ ਨੂੰ ਹੱਥ ਮਾਰ ਲਈਦਾ ਆ।
ਗੋਲਡੀ, ਸ਼ਰਮ ਵਾਲੀ ਇਹ ਚ ਕਿਹੜੀ ਗੱਲ, ਆਪਾਂ ਪਰਚੀ ਕਟਾਈ।
ਕੀ ਪਰਚੀ ਪਰਚੀ ਲਾਈ ਆ? ਕਿੰਨੇ ਦੀ ਤੂੰ ਪਰਚੀ ਕਟਾਤੀ, ਦੱਸ ਮੈਨੂੰ।
ਗੋਲਡੀ, 200 ਰੁਪਏ ਦੀ ਪੂਰੀ ਪਰਚੀ ਕਟਾਈ ਆ। ਮੈਂ ਤਾਂ ਸਗੋਂ ਆਂਢ ਗੁਆਂਢ ਵੀ ਕਿਹਾ ਵਾ ਵੀ ਆ ਜਾਓ ਸਵੇਰੇ, ਕੰਮ ਵਾਲੀ ਨੂੰ ਵੀ ਕਹਿਤਾ ਸੀਗਾ ਵੀ ਆ ਜਿਓ ਉੱਥੇ ਲੰਗਰ ਲਿਆਈ, ਗੋਲਡੀ ਵਰਤਾਉਂਦੇ ਹੋਣਗੇ। ਤੁਸੀਂ ਵਰਤਾਉਣਾ, ਲੋਕਾਂ ਨੂੰ ਕੀ ਪਤਾ ਲੱਗਣਾ, ਤੁਸੀਂ ਡੋਲੂ ਭਰ ਦੇਣਾ।
ਸ਼ਰਮ ਕਰ ਲਾ, 200 ਦੀ ਪਰਚੀ ਕਟਾਈ ਆ, ਐ ਬਣ ਠਣ ਕੇ ਪਤਾ ਨਹੀਂ ਤੂੰ ਕਿੰਨਾ ਮਹਿੰਗਾ ਸੂਟ ਪਾਇਆ। 200 ਦੀ ਪਰਚੀ ਕਰਕੇ ਤੂੰ ਮਹੱਲੇ 'ਚ ਵੀ ਕਹਿਤਾ, ਤੂੰ ਆਪਣੀ ਭੈਣ ਨੂੰ ਵੀ ਕਹਿਤਾ ਵੀ ਡੋਲੂ ਦੇ ਦਿਓ। ਤੈਨੂੰ ਨਾ ਇੰਨੀ ਸ਼ਰਮ ਹੋਣੀ ਚਾਹੀਦੀ ਆ। ਮੈਂ ਨਾ ਗੁਰਦੁਆਰੇ ਜਿਹੜੀ ਪ੍ਰਬੰਧਕ ਕਮੇਟੀ ਆ, ਉਹਦਾ ਮੈਂਬਰ ਆ। ਲੋਕ ਕੀ ਕਹਿਣਗੇ ਵੀ ਗੋਲਡੀ ਦੀ ਘਰ ਵਾਲੀ ਦੋ ਦੋ ਡੋਲੂ ਲੈ ਕੇ ਆਈ ਸੀ। ਥੋੜ੍ਹੀ ਜਿਹੀ ਸ਼ਰਮ ਕਰ ਲਿਆ ਕਰ। ਇਹਨੂੰ ਰੱਖ ਆ, ਮੈਂ ਚੱਲਿਆ ਗੁਰਦੁਆਰਾ ਸਾਹਿਬ। ਜੇ ਤਾਂ ਉੱਥੇ ਬਹਿ ਕੇ ਪੰਗਤ 'ਚ ਲੰਗਰ ਛਕ ਕੇ ਆਣਾ ਤਾਂ ਆ ਜੀਂ, ਨਹੀਂ ਤਾਂ ਘਰੇ ਬਹਿ ਜਾ ਇੱਥੇ। ਸ਼ਰਮ ਹੀ ਲਾਹੀ ਹੋਈ ਹੈ, ਡੋਲੂ ਚੱਕ ਲਏ ਬਾਲਟੀਆਂ ਜਿੱਡੇ।
ਰੁਕ ਜਾਓ, ਲੈ ਕੇ ਜਾਓ ਫਿਰ ਮੈਨੂੰ, ਮੈਂ ਨਹੀਂ ਲੈ ਕੇ ਜਾਂਦੀ ਡੋਲੂ, ਮੱਥਾ ਤਾਂ ਟੇਕ ਕੇ ਆਉਂਗੀ ਨਾ ਗੁਰਦੁਆਰੇ। ਚਲੋ।
ਸਿਆਣੇ ਕਹਿੰਦੇ ਹੁੰਦੇ ਸੀ ਕਿ ਆਪਣੀ ਕਿਰਤ ਵਿੱਚੋਂ ਦਸਵੰਧ ਕੱਢ ਕੇ ਦਾਨ ਪੁੰਨ ਕਰੋ, ਪਰ ਦਾਨ ਅਜਿਹਾ ਹੋਵੇ ਕਿ ਇੱਕ ਹੱਥ ਨਾਲ ਕਰੋ ਤੇ ਦੂਜੇ ਨੂੰ ਪਤਾ ਵੀ ਨਾ ਲੱਗੇ। ਪਰ ਅੱਜ ਕੱਲ੍ਹ ਦਾ ਦਾਨ ਸਿਵਾਏ ਦਿਖਾਵੇ ਦੇ ਕੁਝ ਵੀ ਨਹੀਂ ਰਿਹਾ। ਆਪਣੀ ਵਡਿਆਈ ਲਈ ਲੋਕ ਗੁਰੂ ਘਰ ਦੇ ਪੱਥਰਾਂ ਤੋਂ ਲੈ ਕੇ ਪੱਖਿਆਂ ਤੱਕ ਆਪਣੇ ਨਾਂ ਲਿਖਾ ਕੇ ਆਪਣੀ ਵਡਿਆਈ ਭਾਲਦੇ ਨੇ ਤੇ ਇੱਕ ਲੰਗਰ ਵਾਸਤੇ ਜੇ ਕੋਈ ਪਰਚੀ ਕਟਾਉਂਦਾ ਹੈ ਤਾਂ ਆਪਣਾ ਨਾਂ ਸਟੇਜ ਤੇ ਕਈ ਵਾਰ ਬੁਲਵਾਉਂਦੇ ਨੇ। ਤੇ ਉਹਨਾਂ ਦੇ ਘਰ ਦੇ ਕੀ ਕਰਦੇ ਨੇ, ਉਹ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ। ਇਹਨਾਂ ਗੱਲਾਂ ਤੋਂ ਗੁਰੇਜ਼ ਕਰਿਆ ਕਰੋ।
ਤੇ ਵੀਡੀਓ ਵਿਚਾਲੇ ਸੁਨੇਹਾ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।